ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੁਲਾਈ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ ਜੀ। ਕੱਲ੍ਹ ਸ਼ਨੀਵਾਰ ਦਾ ਦਿਨ ਸੀ। ਕੱਲ੍ਹ ਦੇਰ ਸ਼ਾਮ ਤੋਂ ਪੈਨਸ਼ਨਾਂ ਪਾਉਣ ਦਾ ਕੰਮ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਜਾਰੀ ਹੋਇਆ ਅਤੇ ਕੱਲ੍ਹ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਗਈਆਂ ਸੀ। ਜੇਕਰ ਵੱਖ-ਵੱਖ ਜ਼ਿਲ੍ਹਿਆਂ ਦੇ ਆਪਾਂ ਨਾਮ ਲੈਂਦੇ ਹਾਂ ਤਾਂ ਲੁਧਿਆਣੇ ਜ਼ਿਲ੍ਹੇ ਦੀ ਪੈਨਸ਼ਨ ਜਾਰੀ ਹੋ ਗਈ ਸੀ, ਸੰਗਰੂਰ ਜ਼ਿਲ੍ਹੇ ਦੀ, ਇੱਧਰ ਬਰਨਾਲਾ, ਮਾਨਸਾ ਔਰ ਕਿਤੇ ਨਾ ਕਿਤੇ ਸਾਨੂੰ ਇੱਧਰੋਂ ਵੀ ਖਬਰ ਆ ਰਹੀਆਂ ਨੇ ਫਾਜ਼ਿਲਕਾ, ਜਲੰਧਰ, ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਚੁੱਕੀਆਂ ਸੀ। ਜਿਹੜੇ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਰਹਿੰਦੀਆਂ ਨੇ ਉਹਨਾਂ ਨੂੰ ਅਸੀਂ ਦੱਸ ਦਈਏ, ਕਿਉਂਕਿ ਅੱਜ ਵੀਕਐਂਡ ਆ ਗਿਆ, ਐਤਵਾਰ ਦਾ ਦਿਨ ਹੈ ਜੀ ਅੱਜ, ਹੋ ਹੋ ਸਕਦਾ ਕਿ ਅੱਜ ਵੀ ਪੈਨਸ਼ਨਾਂ ਜਾਰੀ ਹੋ ਜਾਣ। ਕੋਈ ਇੱਦਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਕਿ ਐਤਵਾਰ ਨੂੰ ਪੈਨਸ਼ਨ ਜਾਰੀ ਨਹੀਂ ਹੁੰਦੀ, ਅੱਜ ਵੀ ਹੋ ਸਕਦੀ ਹੈ। ਜੇਕਰ ਅੱਜ ਨਹੀਂ ਹੁੰਦੀ ਤਾਂ ਕੱਲ੍ਹ ਸੋਮਵਾਰ, ਮੰਗਲਵਾਰ, ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਤੁਹਾਡੀਆਂ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨੇ ਸੈਂਡ ਕਰ ਦਿੱਤੀਆਂ ਜਾਣਗੀਆਂ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਪੈਨਸ਼ਨਾਂ ਆਈਆਂ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਈ ਲਾਭਪਾਤਰੀਆਂ ਨੂੰ ਹਾਲੇ ਪੈਨਸ਼ਨਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਈਆਂ। ਜਿਵੇਂ ਆਪਾਂ ਗੱਲ ਕਰ ਲਈਏ ਲੁਧਿਆਣੇ ਜ਼ਿਲ੍ਹੇ ਦੀ, ਲੁਧਿਆਣੇ ਜ਼ਿਲ੍ਹੇ ਦੀ ਕਈ ਸਾਨੂੰ ਜਿਹੜੇ ਦਿਵਿਆਂਗ ਭੈਣ ਭਰਾ ਨੇ ਸਾਨੂੰ ਮੈਸੇਜ ਕਰ ਰਹੇ ਨੇ, ਕਈ ਸਾਡੀਆਂ ਭੈਣਾਂ ਮੈਸੇਜ ਕਰ ਰਹੀਆਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਹਾਲੇ ਜਾਰੀ ਨਹੀਂ ਹੋਈਆਂ। ਇਹਦੇ ਵਿੱਚ ਕਈ ਟੈਕਨੀਕਲ ਕਾਰਨ ਹੁੰਦੇ ਨੇ, ਕਿਉਂਕਿ ਲਾਭਪਾਤਰੀ ਜ਼ਿਆਦਾ ਨੇ ਅਤੇ ਉਹਨਾਂ ਨੂੰ ਸੈਂਡ ਕਰਨ ਦੇ ਲਈ ਜਿਹੜੇ ਬੈਂਕਾਂ ਵੱਲੋਂ ਵੱਖ-ਵੱਖ ਬੈਂਕਾਂ ਦੇ ਵਿੱਚ ਸੈਂਡ ਕੀਤੀਆਂ ਜਾਂਦੀਆਂ ਨੇ ਪੈਨਸ਼ਨਾਂ, ਉਹਦੇ ਵਿੱਚ ਕਈ ਵਾਰ ਟੈਕਨੀਕਲ ਐਰਰ ਹੁੰਦੇ ਨੇ, ਕਈ ਵਾਰ ਕੋਈ ਟੈਕਨੀਕਲ ਇਸ਼ੂ ਹੁੰਦੇ ਨੇ, ਜਿਹਦੇ ਕਰਕੇ ਪੈਨਸ਼ਨਾਂ ਸਮੇਂ ਸਿਰ ਜਾਰੀ ਨਹੀਂ ਹੁੰਦੀਆਂ। ਉਹਨਾਂ ਨੂੰ ਵੀ ਅਸੀਂ ਇਹ ਕਹਿਣੀ ਚਾਹਾਂਗੇ ਗੱਲ ਕਿ ਤੁਸੀਂ ਇੱਕ ਦੋ ਦਿਨ ਇੰਤਜ਼ਾਰ ਕਰ ਲਓ, ਸੋਮਵਾਰ ਮੰਗਲਵਾਰ ਤੱਕ ਤੁਹਾਡੇ ਖਾਤਿਆਂ ਦੇ ਵਿੱਚ ਤੁਹਾਡੀ ਬਣਦੀ ਰਕਮ ਹੈ ਜਿਹੜੀ ਪੰਦਰਾਂ ਸੌ ਰੁਪਈਆ, ਤੁਹਾਨੂੰ ਇੱਥੇ ਦੱਸ ਦਈਏ ਪੱਚੀ ਸੌ ਪੈਨਸ਼ਨ ਨਹੀਂ ਆਈ ਹੈ, ਪੰਦਰਾਂ ਸੌ ਰੁਪਈਆ ਆਉਣੀ ਹੈ ਅਤੇ ਪੰਦਰਾਂ ਸੌ ਰੁਪਈਆ ਤੁਹਾਡਾ ਤੁਹਾਡੇ ਖਾਤੇ ਦੇ ਵਿੱਚ ਸੋਮ ਮੰਗਲਵਾਰ ਤੱਕ ਆ ਜਾਏਗਾ। ਜਿਹੜੇ ਨਵੇਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ ਜੀ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਵੀਹ ਜੁਲਾਈ ਨੂੰ, ਯਾਨੀ ਕਿ ਅੱਜ ਸਵੇਰੇ ਸਾਨੂੰ ਜਿਹੜੀਆਂ ਸੂਚਨਾਵਾਂ ਅਪਡੇਟ ਮਿਲੀਆਂ ਨੇ, ਵੈਸੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਸ਼ਾਮ ਨੂੰ ਜਾਂ ਕੱਲ੍ਹ ਦੇਰ ਰਾਤ ਤੱਕ ਪੈਨਸ਼ਨਾਂ ਪੈ ਗਈਆਂ ਸੀ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਜਿਹੜੇ ਹਲਕੇ ਆ ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਅਮਲੋਹ ਹੋ ਗਿਆ, ਖਮਾਣੋ, ਬਸੀ ਪਠਾਣਾ, ਮੰਡੀ ਗੋਬਿੰਦਗੜ੍ਹ ਵਿੱਚ ਬੁਢਾਪਾ, ਦਿਵਿਆਂਗ ਅਤੇ ਵਿਧਵਾ ਪੈਨਸ਼ਨ ਹੈ ਜਿਹੜੀ ਪੰਦਰਾਂ ਸੌ ਰੁਪਈਆ ਜਾਰੀ ਕਰ ਕੀਤੀ ਜਾ ਚੁੱਕੀ ਹੈ ਪੰਜਾਬ ਸਰਕਾਰ ਵੱਲੋਂ। ਇਸ ਤੋਂ ਇਲਾਵਾ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਖੇਮਕਰਨ ਹੋ ਗਿਆ, ਪੱਟੀ ਹੋ ਗਿਆ, ਵਲਟੋਹਾ, ਚੋਹਲਾ ਸਾਹਿਬ, ਨੌਸ਼ਹਿਰਾ ਪੰਨੂਆਂ, ਭਿੱਖੀਵਿੰਡ, ਖੇਮਕਰਨ, ਇਹਨਾਂ ਹਲਕਿਆਂ ਦੇ ਵਿੱਚ ਔਰ ਸ਼੍ਰੀ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਨੇ ਉਹ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਤੀਜੇ ਨੰਬਰ 'ਤੇ ਜ਼ਿਲ੍ਹੇ ਦਾ ਨਾਮ ਲਵਾਂਗੇ ਜੀ, ਜ਼ਿਲ੍ਹਾ ਜਿਹੜਾ ਹੈਗਾ ਨਵਾਂ ਸ਼ਹਿਰ, ਬਲਾਚੌਰ ਹਲਕਾ, ਔੜ ਹਲਕਾ ਔਰ ਬੰਗੇ ਹਲਕੇ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਹੁਸ਼ਿਆਰਪੁਰ ਤੋਂ ਸਾਨੂੰ ਮੈਸੇਜ ਆ ਰਹੇ ਨੇ, ਪਰ ਹੁਸ਼ਿਆਰਪੁਰ ਤੋਂ ਹਾਲੇ ਕੋਈ ਅਪਡੇਟ ਨਹੀਂ ਹੈ, ਉੱਥੇ ਪੈਨਸ਼ਨ ਹਾਲੇ ਜਾਰੀ ਨਹੀਂ ਹੋਈ ਹੈ, ਸੋਮਵਾਰ ਮੰਗਲਵਾਰ ਤੱਕ ਜਾਰੀ ਹੋ ਜਾਏਗੀ। ਬਠਿੰਡੇ ਜ਼ਿਲ੍ਹੇ ਤੋਂ ਸਾਨੂੰ ਮੈਸੇਜ ਆ ਰਹੇ ਨੇ, ਉੱਥੇ ਵੀ ਪੈਨਸ਼ਨ ਸੋਮ ਮੰਗਲਵਾਰ ਨੂੰ ਜਾਰੀ ਹੋ ਜਾਏਗੀ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਮੈਸੇਜ ਆ ਰਹੇ ਨੇ ਅਤੇ ਇੱਧਰ ਜਿਹੜਾ ਆ ਫਿਰੋਜ਼ਪੁਰ ਤੋਂ ਮੈਸੇਜ ਆ ਰਹੇ ਨੇ ਔਰ ਇੱਧਰ ਜਿਹੜਾ ਆ ਜਿਹੜੇ ਮੈਸੇਜ ਸਾਨੂੰ ਆ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਸੋਮ ਮੰਗਲਵਾਰ ਤੱਕ ਜਾਰੀ ਹੋ ਜਾਣਗੀਆਂ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਨੇ, ਤੁਹਾਨੂੰ ਦੱਸਦੇ ਨੇ। ਜੇਕਰ ਤੁਹਾਨੂੰ ਮੈਸੇਜ ਨਹੀਂ ਆ ਰਹੇ, ਤੁਸੀਂ ਖਾਤੇ ਦੇ ਆਪਣੇ ਜਾ ਕੇ ਚੈੱਕ ਕਰ ਸਕਦੇ ਹੋ, ਮਿਸ ਕਾਲ ਮਾਰ ਕੇ ਆਪਣਾ ਬੈਲੈਂਸ ਹੈ ਜਿਹੜਾ ਚੈੱਕ ਕਰ ਸਕਦੇ ਆ। ਜੇਕਰ ਸਾਨੂੰ ਹੋਰ ਅਪਡੇਟ ਆਉਂਦੀਆਂ ਨੇ, ਬਾਕੀ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜੇਕਰ ਜਾਰੀ ਹੁੰਦੀਆਂ ਨੇ, ਤੇ ਉਹਦੀ ਅਸੀਂ ਤੁਹਾਨੂੰ ਲਿਖਤੀ ਪੋਸਟ ਆ ਕੇ ਜਾਣਕਾਰੀ ਸਾਂਝੀ ਕਰਾਂਗੇ ਜਾਂ ਫਿਰ ਲਾਈਵ ਆ ਕੇ ਤੁਹਾਨੂੰ ਅਪਡੇਟ ਦੇ ਦਿਆਂਗੇ। ਜੇਕਰ ਸਾਡਾ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਕੁਛ ਵੀ ਪੈਨਸ਼ਨ ਦੇ ਰਿਲੇਟਡ ਜਾਂ ਫਿਰ ਕੋਈ ਹੋਰ ਕੁਐਸਚਨ ਸਵਾਲ ਨੇ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਤੁਹਾਡੀ ਹੈਲਪ ਲਈ, ਤੁਹਾਡੀ ਸਹਾਇਤਾ ਲਈ ਅਸੀਂ ਬੈਠੇ ਹਾਂ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।